ਹਾਂਜੀ, ਕੀ ਹਾਲ ਹੈ ਜੀ? ਠੀਕ ਠਾਕ ਹੋਣਗੇ ਸਾਰੇ। ਤੇ ਅੱਜ ਆਪਾਂ ਸ਼ੁਰੂਆਤ ਕਰਤੀ ਜੀ ਪੀਅਰ ਦੀ ਪਨੀਰੀ ਬੀਜਣ ਦੀ। ਤੇ ਔਖੇ ਸੌਖੇ ਹੋ ਕੇ ਲੱਗ ਹੀ ਗਏ ਫਿਰ। ਪਹਿਲਾਂ ਜੀ ਜਿਹਾ ਤਾਂ ਨਹੀਂ ਕਰਦਾ, ਪਰ ਚਲੋ ਬੀਜਣੀ ਤੇ ਪਏਗੀ। ਸਰੀਰ ਥਕਾਵਟ ਵੀ ਬਣਾ ਰਿਹਾ ਵਿੱਚ ਵਿੱਚ। ਤੇ ਮੈਂ ਕਿਹਾ ਚਲੋ ਬੀਜਦੇ ਹਾਂ ਫਿਰ, ਹੁਣ ਹੱਲ ਵੀ ਨਹੀਂ ਕੋਈ। ਤੇ ਉੱਧਰੋਂ ਫਤਿਹ ਸਿੰਘ ਜੀ ਆ ਗਏ ਤੇ ਉਹ ਸਾਨੂੰ ਕੋਈ ਵਿੱਚੋਂ ਵਿੱਚੋਂ ਆਪਣਾ ਸੁਝਾਅ ਦੇ ਰਹੇ ਆ, ਕਹਿੰਦੇ ਐ ਨਹੀਂ, ਐ ਕਰੋ ਤੁਸੀਂ, ਤੁਸੀਂ ਜਗ੍ਹਾ ਛੱਡੀ ਜਾਂਦੇ। ਮੈਂ ਕਿਹਾ ਜੀ ਤੁਸੀਂ ਆਪਦੀ ਥਾਂ ਠੀਕ ਜੇ, ਪਰ ਤੁਸੀਂ ਜਾਓ, ਅਸੀਂ ਅੱਗੇ ਹੀ ਸਾਡਾ ਜ਼ੋਰ ਬਹੁਤ ਹੋਇਆ ਪਿਆ। ਤੇ ਕਹਿੰਦੇ ਨਹੀਂ, ਤੁਸੀਂ ਮੈਂ ਜਿਹੜੇ ਹਿਸਾਬ ਨਾਲ ਕਹਿੰਦਾ ਉਸ ਹਿਸਾਬ ਨਾਲ ਕਰੋ। ਮੈਂ ਕਿਹਾ ਚਲੋ ਠੀਕ ਹੈ, ਚੱਲਦੀ ਤੁਹਾਡੀ ਵੀ, ਕਰਾਂਗੇ, ਇਲਾਜ ਕੀ ਆ। ਤੇ ਬਥੇਰਾ ਕਹਿਣ ਤੋਂ ਬਾਵਜੂਦ ਵੀ ਨਹੀਂ ਮੰਨੇ, ਫਿਰ ਉਹਨਾਂ ਦੇ ਹਿਸਾਬ ਨਾਲ ਸਾਨੂੰ ਚੱਲਣਾ ਪਿਆ। ਤੇ ਉਸ ਤੋਂ ਬਾਅਦ ਫਿਰ ਰੂੜੀ ਜਿਹੜੀ ਬਚ ਗਈ ਸੀ ਉਹ ਆਪਾਂ ਟਰਾਲੀ ਚੋਂ ਲਾਹੀ ਤੇ ਲਾਹ ਕੇ ਉਸ ਤੋਂ ਫਤਿਹ ਸਿੰਘ ਕਹਿੰਦੇ ਮੈਂ ਵੀਡੀਓ ਬਣਾਉਣਾ, ਮੈਂ ਕਿਹਾ ਬਣਾਓ ਜੀ। ਤੇ ਉਸ ਤੋਂ ਬਾਅਦ ਫਿਰ ਅਸੀਂ ਲਾਹ ਕੇ ਤੇ ਅਸੀਂ ਜਾਣਾ ਸੀਗਾ ਸ਼ਹਿਰ ਨੂੰ, ਤੇ ਗੁਰਦੁਆਰਾ ਝੰਡਾ ਸਾਹਿਬ ਜਾਣਾ ਸੀ। ਕਹਿੰਦੇ ਮੱਥਾ ਟੇਕ ਆਈਏ, ਨਾਲੇ ਆਪਣੇ ਭਾਣਜਾ ਭਾਣਜੀ ਕਹਿੰਦੇ ਆਉਣਾ ਹੈ, ਛੁੱਟੀਆਂ ਹੋਈਆਂ ਨੇ ਤੇ ਲੈ ਕੇ ਜਾਓ। ਮੈਂ ਕਿਹਾ ਜ਼ਰੂਰ ਆਵਾਂਗੇ ਜੀ। ਤੇ ਫਿਰ ਆਪਾਂ ਚੱਕੀ ਗੱਡੀ ਤੇ ਫਿਰ ਚੱਲ ਪਏ ਆਪਾਂ ਗੁਰਦੁਆਰਾ ਝੰਡਾ ਸਾਹਿਬ ਫੈਮਿਲੀ ਨਾਲ, ਤੇ ਨਾਲੇ ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਆਉਣਾ ਸੀਗਾ। ਤੇ ਪਹੁੰਚ ਗਏ ਫਿਰ ਆਪਾਂ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਫਿਰ ਪਹੁੰਚ ਗਏ ਉਹਨਾਂ ਦੇ ਘਰ ਬਹਿਬਲਪੁਰ, ਤੇ ਬੱਚਿਆਂ ਨੂੰ ਲੈ ਕੇ ਨਾਲ, ਤੇ ਫਿਰ ਹੁਣ ਆਪਾਂ ਵਾਪਸੀ ਚਾਲੇ ਪਾ ਦਾਂਗੇ ਚਾਹ ਪਾਣੀ ਛਕ ਕੇ। ਬੱਚਿਆਂ ਨੂੰ ਲੈ ਕੇ ਨਾਲ ਤੇ ਹੁਣ ਵਾਪਸੀ ਚੱਲ ਪਏ। ਤੇ ਬਾਕੀ ਤੁਸੀਂ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀਡੀਓ ਆਪਾਂ ਪਾਇਆ ਕਰਾਂਗੇ। ਫਿਰ ਹੌਸਲਾ ਦਿਆ ਕਰੋ ਥੋੜ੍ਹਾ ਬਹੁਤਾ। ਧੰਨਵਾਦ।